ਲੜਾਈ ਤਾਂ ਸੋਹਣੀ ਕਰੀ ਆ ਭਈ ਨੇ।
ਲਓ ਜੀ ਬਾਈ, ਲੱਦਣਾ ਛੋਟਾ ਟਰਾਲਾ ਦਾ ਲੱਦ ਬੜਾ ਹੀ ਲਿਆ। ਅੰਕਲ ਪਰਦਾ ਰੱਖਿਆ, ਟਰਾਲਾ ਕੋਈ ਦਿਖਾਈ ਗਿਆ ਭਰ ਕੋਈ ਲੈ।
ਨਹੀਂ ਜੀ, ਉਹ ਫਿਰ ਇੱਕ ਪਾਰਟੀ ਇੱਕ ਦਿਨ ਦੂਈ ਲੇਟ ਹੋ ਗਈ ਭਈ, ਇਹ ਲੇਬਰ ਨਹੀਂ ਮਿਲੀ ਹੈਗੀ, ਫੇਰ ਕਹਿੰਦਾ ਇੰਨੇ ਛੱਟੇ ਹੁਣ ਉੱਥੇ ਅੱਗੇ ਜਾਣਾ ਹੁਣੇ ਨਾਲ ਦੀ ਨਾਲ ਸਿੱਟੇ ਹੋਣਾ ਬਸ।
ਹਾਂ ਅੱਛਾ, ਉਹਦੇ ਨਾਲ ਲਾਦੀ ਸਾਰੇ। ਲੈ ਮੁੰਡੇ ਨੂੰ ਦੇਖ ਸ਼ੌਂਕ ਕਿੰਨਾ ਏ।
ਲੈ ਮੁੰਡਾ ਕਿਹੜੇ ਬਾਪ ਨਾਲੋਂ ਘੱਟ ਹੋਊਗਾ ਇਹ?
ਲੈ ਅੰਕਲ ਮੁੰਡਾ ਅੱਜ ਮੰਨਦਾ ਨਹੀਂ ਸਕੂਲ ਨੂੰ।
ਹਾਂ, ਮੰਨਿਆ ਨਹੀਂ ਸਵੇਰੇ, ਕਦੇ ਵੀ ਨਹੀਂ ਆਕੜਿਆ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਟਰਾਲੇ ਲੱਦਣੇ ਅੱਜ। ਹਾਂ ਲੈ, ਦੋਹੇ ਸਾਲੇ ਇੱਕ ਜੇ ਮੂੰਹ ਸਾਲਿਆਂ ਦੇ ਸੈਂਚੇ ਭਰੇ ਪਏ ਆ, ਕਾਪੀ ਸਾਲੇ ਸੈਂਚੇ।
ਐ ਕਾਪੀ ਐ।
ਲੈ
ਹਾਂ ਲੰਘ ਜੂਗਾ ਬਾਈ, ਬੜਾ ਹੀ ਐ। ਹੈ ਅੰਕਲ ਪਿੱਛੇ ਨੂੰ ਬੋਨਾ ਬੋਨਾ ਜਿਹਾ ਹੁੰਦਾ ਏ ਭਾਈ, ਵਜਨ ਬਹੁਤ ਆ, ਟਰਾਲਾ ਖਿੱਚਦਾ ਇਹ ਗੰਨਾ।
ਆਹ ਲੱਦਣਾ ਤੇ ਵੀ ਫਿਰ ਨੇ ਭਾਵੇਂ ਢਾਈ ਸੌ ਲਦਾ ਲਾ, ਤਰੀਕਾ ਦੇਖ ਲੈ ਲੱਦਣ ਦਾ।
ਤੇਰੀ ਅੰਕਲ ਬੂਟੇ ਜਾਨ ਖਾ ਕੇ ਗੰਨੇ ਦੀ
ਇਹ ਮੇਰਾ ਕਹਿੰਦਾ ਯਾਰ ਇਹ ਸਾਰੇ ਹੀ ਇਹ ਕਾਏ ਇਹ
ਉਹ ਆਉਂਦੀ ਹੈ ਪਿੱਛੇ ਫੌਜ।
ਕਾਇਆ ਦੋ ਚਾਰ ਇੱਧਰ ਕਾਏ ਆ ਸੱਤ ਤਿੰਨ।
ਨਹੀਂ ਅੰਕਲ ਐ ਦੱਸ ਵੀ ਬੂਟੇ ਜਾਨ ਕੱਢ ਕੇ ਗੰਨੇ ਦੀ,
ਮੈਂ ਕਿਹਾ ਉੱਥੇ ਤੇ ਬਾਅਦ ਚ ਲੱਦ ਕੇ ਲਿਆਊਗਾ।
ਬੂਟੇ ਜਾਨ ਕੱਢ ਕੇ ਗੰਨੇ ਦੀ।
ਹਾਂ, ਉਹ ਬੂਟੇ ਨਹੀਂ ਗੰਨੇ ਐਤਕੀ ਸਾਰੇ ਲੋਕ ਦੱਸਦੇ ਆ ਵੀ ਘਾਟਾ, ਸਰਵੇ ਨੇ ਵੀ ਵੱਧ ਘੱਟ ਕੰਮ।
ਅੱਛਾ, ਉੱਥੇ ਤਾਂ ਦੋ ਬੰਦੇ ਛੱਡ ਕੇ ਆਂਦੇ ਤੇ ਉੱਥੇ ਤੇ ਨਹੀਂ ਲੱਦ ਕੇ ਲਿਆਂਦਾ।
ਹਾਂ, ਝਾੜੇ ਨਹੀਂ ਹੈਗਾ ਗੰਨੇ ਦਾ ਭੋਰਾ ਵੀ।
ਇਹ ਛੋਟਾ ਗੇੜਾ ਹੀ ਲਾ ਲੈਣਾ ਇਹਨੇ ਜਿਹੜਾ ਹੈਗਾ ਏ।
ਹਾਂ, ਨਹੀਂ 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 ਨਹੀਂ, ਉਹ ਮਣੇ ਬੜਾ ਉੱਥੇ ਕਹਿ ਕੇ ਉਹ ਜਾਈ ਪੁੱਤ ਮਾੜੇ ਤੇ ਬੜਵਾਈ ਕਹਿ ਕੇ
ਹਾਂ ਮੁੜ ਜਾਣਾ ਬੈਕ ਕਿੱਥੇ ਦਾ ਲੈ ਮੋਟਰਸਾਈਕਲ।
ਚੱਲਦੇ ਉਰੀ ਖੜਾ ਰਹਿਣ ਤੇ ਰੇਤ ਹੀ ਕਿੱਕਣਾ।
ਅੱਛਾ ਬੈਕ ਕਰਨਾ ਉੱਥੇ, ਟਰਾਲੀ ਬੈਕ, ਜਗ੍ਹਾ ਪੂਰੀ ਪੂਰੀ ਇੱਕ ਤਾਂ। ਇੱਥੇ ਤਾਂ ਫੋਰ ਬਾਈ ਫੋਰ ਦੀ ਮੌਜ ਆ। ਥਾਂ ਤੇ ਹੀ ਬਾਈ ਜੇ ਦਬਦਾ ਵੀ ਆ ਤਾਂ ਮੂਹਰਲੇ ਟਾਇਰ ਜ਼ੋਰ ਮਾਰ ਕੇ ਸਹੀ ਕਰ ਦਿੰਦੇ ਆ। ਹੈਂ ਛੱਤੀ ਟਾਇਰ ਹੀ ਚਲਾਲਾ ਚਲਾਓ ਕਹਿੰਦੇ। ਦੱਸੀ ਉਹਨੂੰ ਮਾੜਾ ਜਿਹਾ ਬਾਈ। ਕੈ ਫੋਰ ਬਾਈ ਫੋਰ ਦੀ ਥੋੜੀ ਜਿਹੀ ਕਟਾਈ ਘੱਟ ਹੁੰਦੀ ਹੈ, ਉਹ ਚੀਜ਼ ਦਾ ਹੀ ਫਰਕ ਹੈ। ਇੱਕ ਸੌ ਵੀਹ ਨਹੀਂ ਫਿਰ ਅੱਜ ਇੱਕ ਸੌ ਸੱਤਰ ਹੀ ਲੱਦੂਗਾ ਮੁੰਡਾ। ਵੈਸੇ ਸੁਹਾਗੇ ਗੱਲ ਗੱਲ ਬਣ ਜਾਣੀ ਬਾਈ ਰਸਤੇ ਦੀ ਲੱਗਦਾ। ਕੀ ਆ
ਵਾਹ ਜੀ ਵਾਹ, ਪਰਚੀ ਆ ਗਈ ਓਏ। ਮਤ
ਦਲੀ ਮਿਲ ਪੱਕੀ ਆੜੀ ਲਾ ਲਈ ਮਿਲ ਵਾਲਿਆਂ ਗਏ।
ਆ ਤਿੰਨ ਘਰੇ ਪਈ ਆ, ਚਾਰ ਪਾਚੇ ਮੇਰੇ ਘਰੇ
ਹਾਂ ਮੈਂ ਕਹਿੰਦਾ ਗੰਨਾ ਵੀ ਖਤਰਨਾਕ ਬੀਜਿਆ ਵਾ, ਜਾ ਕੇ ਚੈੱਕ ਕਰ।
ਦੱਸ ਹੀ ਗਏ।
ਹੈਂ ਮਾਰਨਿੰਗ ਟਾਈਮ ਦੇ ਕੰਮ ਬਾਈ, ਸਵੇਰ ਟਾਈਮ ਦੇ ਗੰਨਾ ਮਿਕਸ ਨਾਲ ਬਰਸੀਨ
ਘਰ ਤੋਂ ਸਿਲੰਡਰ ਮਿਲਦੇ ਆ।
ਚੜਾਈ ਆ ਬਾਈ ਮਨੇ ਦੀ, ਘਰ ਤੇ ਸਿਲੰਡਰ ਮਿਲਦੇ ਕਹਿੰਦੇ। ਦੇਖੋ ਲਓ ਜੀ ਬਾਈ, ਹਵਾ ਪਾਣੀ ਚੈੱਕ ਕਰਾਇਆ ਟਰਾਲੇ 'ਚ ਭਜਨ ਬਾਈ ਤੇ।
ਰੋਡ ਬਹੁਤ ਚੱਲਦਾ ਬਾਈ, ਪਰੇ ਜਾਣਾ ਔਖਾ ਹੋਇਆ ਪਿਆ ਏ। ਉਹ ਜਾਣਾ ਆਉਣਾ ਹੀ ਔਖਾ ਹੋਇਆ ਪਿਆ, ਇੰਨਾ ਰੋਡ ਚੱਲਦਾ ਏ।
ਕਢੂਆ ਹੀ ਬਣਿਆ ਪਿਆ।
ਕਿੰਨੀ ਹਵਾ ਘਟਦੀ?
ਹਵਾ ਇੱਕ ਚ ਅੱਸੀ ਦੀ, ਇੱਕ ਚ ਸੱਤਰ ਦੀ, ਇੱਕ ਚ ਨੱਬੇ ਦੀ, ਇੱਕ ਚ ਇੱਕ ਸੌ ਦਸ ਦੀ।
ਸੌ ਕਰਾਉਣੀ ਪੈਂਦੀ।
ਹਾਂ, ਹੁਣ ਇੱਕ ਸੌ ਦਸ ਦਸ ਕਰਾਤੀ, ਇਹਦੇ ਕੋਲ ਪਾਉਣਾ ਆਪਾਂ ਇੱਕ ਸੌ ਵੀਹ ਕੁਆਂਟਲ ਗੰਨਾ।
ਯਾਰ ਮੈਨੂੰ ਤਾਂ ਐਂ ਦਾ ਮਹਾ ਬੜਾ ਟਰਾਲਾ ਲੈ ਕੇ ਆਇਆ।
ਬੜੇ ਆਪਾਂ ਕੱਲ ਨੂੰ ਉਹਦੇ ਕੋਲ ਲੱਦਣਾ ਇੱਕ ਸੌ ਸੱਤਰ ਕੁਆਂਟਲ, ਦੋ ਪਰਚੀਆਂ ਆ ਗਈਆਂ ਇਕੱਠੀਆਂ।
ਹਾਂ ਬਸ ਚੱਲੀਏ,
ਹਾਂ, ਇਹਦੇ ਕੋਲ ਪਾਉਣਾ ਇੱਕ ਸੌ ਵੀਹ। ਹਵਾ ਚੈੱਕ ਕਰਾਉਣੀ ਜ਼ਰੂਰੀ ਆ।
ਹਵਾ ਚੈੱਕ ਕਰਾਉਣੀ।
ਟਰੈਕਟਰ ਕਰ ਲਿਆ ਕੈੜਾ, ਇਹੀ ਜਾਊਗਾ। ਅਰਜਨ ਨਹੀਂ ਮੰਨਦਾ, ਕਹਿੰਦਾ ਮੈਨੂੰ ਤਾਂ ਠੰਡ ਲੱਗਦੀ ਆ।
ਕਾਹਦੇ ਕਿਹੜਾ ਯਾਰ ਇਹ ਵੀ ਤਾਂ।
ਇਹੀ ਜਾਊਗਾ, ਕੈੜਾ ਹੈ, ਜਾਊਗਾ ਲੈ ਕੇ ਅੱਜ ਦੇਖਦਾ।
ਬਾਈ ਕਿਆ ਹਾਲ ਹੈ ਜੀ?
ਠੀਕ ਆ ਜੀ।
ਕਰਤਾ ਕਿਹੜਾ ਟਰਾਲਾ
ਹਾਂ, ਕਰਤਾ ਹੀ ਕਿਹੜਾ ਘਟਦੀ ਹਵਾ।
ਬਾਈ? ਘਟਤੀ ਹਵਾ? ਬਸ ਠੀਕ ਹੈ। ਮੁੰਡਾ ਮੈਨੂੰ ਫੋਨ ਕਰਦਾ ਨਾ, ਮੈਂ ਲੇਟ ਹੋ ਗਿਆ।
ਨਾ ਠੀਕ, ਹੋਰ ਠੀਕ ਹੈ, ਚਾਹ ਪਾਣੀ ਪਿਲਾਈਏ।
ਨਾ ਨਾ ਸ਼ੁਕਰੀਆ ਬਾਈ। ਮਾਰਨਿੰਗ ਟਾਈਮ ਦੇ ਕੰਮ ਬਾਈ, ਸਵੇਰ ਟਾਈਮ ਦੇ। ਗੰਨਾ ਮਿਕਸ ਨਾਲ ਬਰਸੀਨ। ਇਹ ਮਸ਼ੀਨ ਬਾਈ ਪਹਿਲਾਂ ਆਏ ਨੂੰ ਲਾਈ ਵੀ ਤੀ, ਹੁਣ ਘੁਮਾ ਕੇ ਐਂ ਲੱਗ ਗਈ। ਨਾਲ ਬੇਰ ਖਾਓ। ਇਹ ਪੱਕਦੇ ਹੈ ਨਹੀਂ ਬਾਈ, ਐਂ ਰਹਿੰਦੇ ਦੇਖੋ, ਹੈ ਵਾਧੂ ਲੱਗਦੇ ਆ। ਆ ਦੇਖੋ ਚਾਰ ਡੰਗਾ ਰੱਖੇ ਵੇ ਬਾਈ, ਦੋ ਕੱਟੀਆਂ ਮੰਨ ਨੇ। ਆ ਗੱਠਾਂ ਲਿਆਏ ਤੇ ਜਿਹੜੇ ਅਸੀਂ ਆਹ ਲਾਤੀ ਆ ਬਾਈ। ਮੁੰਡਾ ਜਿੰਮ ਲਾਉਂਦਾ ਤਾਂ ਕਹਿੰਦੇ ਡੌਲੇ ਬਣਾਏ ਪਏ ਆ।
ਜਿਹੜਾ ਬਚਿਆ ਬੀਜ ਦਾਣਾ ਵੇ ਚੱਕ ਕੇ ਇਹਦਾ ਦੂਆ ਕਿੰਨਾ ਪਚਾਨਵੇਂ।
ਮਨੇ ਐ ਰਸ ਵੀ ਸੁੱਖ ਹੈਗਾ ਗੰਨੇ ਬੀਜੇ ਦਾ
ਸੁੱਖੇ ਸੁੱਖਾ
ਬਾਈ। ਡੰਗਰ ਗੰਨਾ ਖਾਂਦੇ ਆ, ਦੁੱਧ ਮਿੱਠਾ ਦਿੰਦੇ ਆ।
ਨੱਠ ਗਏ ਸਾਨੂੰ, ਹੁਣ ਤਾਂ ਦੇਖਾਂਗੇ
ਸ਼ੁਰੂ ਹੋਇਆ ਕੰਮ ਹਲੇ। ਉਹ ਯਾਰ ਮਸ਼ੀਨ ਦਾ ਰੁੱਖ ਨਹੀਂ ਬਦਲਿਆ ਪਿਆ,
ਕਿਆ ਰੁੱਖ ਚੇਂਜ ਕਰਿਆ ਉਧਰ ਨੂੰ।
ਐ ਲੋਟ ਹੈ।
ਹਾਂ,
ਪਹਿਲਾਂ ਦੂਏ ਲੋਟ ਤੀ, ਐ ਐ ਖਿੜਦਾ ਘੱਟ ਕਪਾਉਣਾ ਸੌਖਾ।
ਜਾਂਦਾ ਹੀ ਨਹੀਂ ਕਿਤੇ, ਦਿਖਾ ਦੇ ਮੈਨੂੰ ਖਿੜਿਆ ਵਾ ਨਾ ਕੰਧ ਹੋ ਜਾਂਦਾ।
ਹੂੰ ਸਹੀ ਗੱਲ ਹੈ ਬਾਈ। ਇੱਧਰ ਨੂੰ ਆਉਂਦਾ ਤਾਂ ਆਹ ਸਾਈਡ ਟੀਨ ਲਾਤੀ,
ਇਹ ਤਾਂ ਉਹ ਲੱਗ ਜਾਣਾ, ਮੈਂ ਤਾਂ ਰੋਕਿਆ ਵਾ ਇਹਨੇ। ਆ ਜਦੋਂ ਫਾਈਬਰ ਲਾਉਣੀ ਜਿਹੜੀ ਬਚ ਗਈ ਫਾਈਬਰ ਇਹਦੇ ਵਿੱਚ।
ਅੱਛਾ ਫਾਈਬਰ ਲਾ ਰਹਿਣੀ ਆ ਬਾਈ। ਲਾ ਕੇ ਗੇਟ
ਹਾਂ, ਥੋੜਾ ਜਿਹਾ ਉਹ ਟੇਢਾ ਲੱਗਿਆ ਉਹਨੇ, ਉਹ ਨਹੀਂ ਕਰਿਆ।
ਵਧੀਆ ਬਣਾ ਗਿਆ ਕੌਲੇ ਕਰਕੇ। ਉਹ ਕੌਲਾ ਉੱਪਰ ਤੇ ਫੁੱਟ ਗਿਆ ਮਾੜਾ ਜਿਹਾ।
ਉਹ ਤਾਂ ਚੱਲ ਕੋਈ ਨਹੀਂ, ਉਹ ਨਹੀਂ ਨਾ ਹੋਇਆ ਹੈਗਾ।
ਹੂੰ ਮਨੇ ਯਾਰ ਬੇਰਕਾਰ ਪੱਕਣੇ ਇਹ
ਹੈ ਵੱਡੇ।
ਨਹੀਂ ਆ ਗੰਦ ਪਾਇਆ ਵੀ ਇਹਨੇ।
ਲੋਟ ਨਹੀਂ ਹੈਗੀ ਬਾਈ ਇਹ। ਇੱਥੇ ਛਾਂ ਆ, ਇਹ ਸਿਸਟਮ ਆ ਵੀ ਛਾਂਗ ਦੇਣੀ ਇੱਧਰਲੀ ਸਾਈਡ ਤੇ। ਇਹ ਇਹ ਹੈ ਪਰਲੀ ਸਾਈਡ ਲੱਗੀ ਵੀ ਹੈ, ਇਹ ਅੱਧੀ ਛਾਂਗ ਦੇਣੀ। ਮੈਨੇ ਉੱਪਰ ਪ੍ਰਿੰਟਾਂ ਜਿਹੜੀ ਰੱਖੀਆਂ ਵੀ ਐ ਕਮੋਟਾ ਕਰਨੇ ਨੂੰ ਬੰਦਾ ਮੇਰੇ ਵਰਗਾ।
ਉਹ ਤਾਂ ਹੁਣ ਥੋੜੀਆਂ ਬਹੁਤੀਆਂ ਹੀ ਰਹਿ ਗਈਆਂ।
ਹੋ ਗਿਆ ਕੰਮ ਜਾਂ ਬਾਈ? ਜਿਹੜਾ ਇਹ ਡੰਗਰਾਂ ਦਾ ਕੰਮ ਹੈ ਨਾ, ਸਵੇਰ ਤੇ ਕਰਨਾ ਪੈਂਦਾ। ਚੱਲ ਹੈ ਤਾਂ ਮੌਜ ਵੀ ਹੈ।
ਹੁਣ ਨਜ਼ਾਰਾ ਚੱਕ ਪਾ।
ਹਾਂ, ਚੱਕ ਪਾ। ਮੈਨੇ ਖੋਲੀ ਦੀ ਮੌਜ ਤਾਂ ਹੈਗੀ ਬਾਹਰ।
ਹੋਰ ਅੰਦਰ ਸਾਫ਼ ਕਰ ਦੇਣਾ।
ਨਹੀਂ ਫਿਰ ਦੂਏ ਲੋਟ ਲੋ। ਹਾਂ ਹੂੰ
ਠੀਕ ਹੈ ਜੀ, ਸ਼ਾਮ ਨੂੰ ਅੰਦਰ ਚਲੇ ਜਾਣਾ ਕੰਮ ਪਾ।
ਪਾਰ ਹੈ। ਦੋ ਖੁੱਲੀਆਂ ਚਾਹੀਦੀਆਂ ਬਾਈ ਸਿਸਟਮ ਜੇ ਜੇ ਕਰਨਾ ਹੈ।
ਹੁਣ ਸੁੱਕਾ ਵੀ ਰਹਿੰਦਾ ਏ
ਇੱਕ ਚ ਤਾਂ ਫਿਰ ਗਿੱਲਾ ਰਹਿੰਦਾ।
ਯਾਰ, ਪਹਿਲਾਂ ਉਹਦੇ ਮੂੰਹ ਤੇ ਖੜਾ ਰਹਿੰਦਾ ਤਾਂ ਉਹਦੇ ਕਰਕੇ, ਕੱਚੇ ਕਰਕੇ।
ਹੂੰ ਹੁਣ ਪੱਕੇ ਚ ਨਹੀਂ ਜਾ ਰਿਹਾ।
ਹੁਣ ਸਾਫ਼ ਕਰ ਦੋ। ਨਹੀਂ
ਮੌਜਾਂ। ਹੁਣ ਰਹਿ ਗਿਆ ਮਨਾ ਕਹਿੰਦਾ ਰੇਹ ਪਾਉਣ ਤੇ ਉਹ ਵੀ ਪਾ ਲੈਣਾ ਕਿਸੇ ਨੇ ਵਿਹਲਾ ਜਾ ਕੇ ਕਣਕ ਮਾ।
ਰੇ ਵੀ ਨਹੀਂ
ਆਹ ਛੋਟਾ ਪ੍ਰੋਜੈਕਟ।
ਰੇ ਵੀ ਬਹੁਤੀ ਦੂਰ ਨਹੀਂ ਹੁਣ।
ਲਓ ਜੀ ਬਾਈ, ਮੰਡੀ ਚ ਆਏ ਰਸਤਾ ਸਵਾਰਨ ਵਿੰਦਰ ਬਾਈ ਨੇ ਪਾਲੇ ਨੌ ਹਾਲ। ਲੈ ਜਾ ਫੜੀ ਮੜੇ
ਪਰੌਂਠੇ
ਪਰੌਂਠੇ
ਕੁੰਦਨ ਵਾਲੇ ਦੇ
ਬਾਈ ਦੇਖਦਾ ਕਿੰਨੀ
ਲੈ ਪਰੌਂਠਾ ਕੁੰਦਨ ਵਾਲਿਆਂ ਦਾ।
ਮੈਂ ਕਿਆ ਖਾਣਾ? ਅੱਛਾ,
ਇਹਦਾ ਕਿੰਨਾ ਮੋਟਾ ਪਰੌਂਠਾ ਏ।
ਦੇਖਦੇ ਕੀ ਦਾ ਇੱਕ ਚ ਰੱਬ ਆਇਆ ਨਾ ਸਕੂਲ ਨਹੀਂ ਗਿਆ ਅੱਜ।
ਪੇਪਰ ਹੁੰਦੇ ਆ,
ਆ ਸ਼ਾਬਾਸ਼।
ਦਾਦਾ ਪੇਪਰ ਬਾਈ
ਸਾਰੇ ਚੱਕਣੇ ਆ।
ਲਓ ਜੀ ਬਾਈ, ਉਰੇ ਤੇ ਲੱਦਣਾ ਜੱਗਾ ਕਹਿੰਦਾ ਇੱਕ ਸੌ ਸੱਤਰ ਅੱਸੀ, ਤਾਂ ਕਰਕੇ ਉਰੇ ਟੋਆ ਜ਼ਿਆਦਾ। ਇੱਕ ਸੌ ਸੱਤਰ ਵਾਲਾ ਰਸਤਾ ਦੇਖ ਲੈ, ਉਹ ਤੂਤ ਵੀ ਕੰਮ ਖਰਾਬ ਕਰਦਾ।
ਤੂੰ ਤਾਂ ਵੱਢਣਾ ਹਾਲੇ।
ਦੇਖੇ ਅਕਸਰ ਨੂੰ ਜਗ੍ਹਾ ਪਹੀ ਪੁਹੀ ਪੱਧਰੀ ਕਰਨੀ ਨੌ ਵਾਲੇ ਕੰਮ ਆਉਂਦੇ ਆ, ਜ਼ਿਆਦਾ ਬੜੇ ਨਹੀਂ ਨਾ, ਕਿਉਂਕਿ ਪਹੀਆਂ ਇੰਨੀਆਂ ਕੇ ਆ। ਸੁਹਾਗਾ ਨੌ ਫੁੱਟਾ ਹੀ ਲਿਆਏ ਐ। ਥੋੜਾ ਜਿਹਾ ਪਾਣੀ ਆਉਂਦਾ ਉਹਦੇ ਕਰਕੇ ਬਾਈ ਇੱਥੇ ਸਹੀ ਨਹੀਂ ਹੈਗਾ ਸਿਸਟਮ। ਬਾਕੀ ਸੁਹਾਗਾ ਪੱਧਰਾ ਕਰੂਗਾ ਇਹਨੂੰ। ਲਓ ਜੀ, ਹਰਜੀਤ ਬਾਈ ਦਾ ਮੁੰਡਾ ਵੀ ਆਇਆ ਰਹਿ ਅਰਸ਼ mahal. ਹਾਂਜੀ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੀ ਲੱਗ ਗਿਆ ਅੱਜ ਕਿ ਛੁੱਟੀ ਮਾਰੀ ਹੈ?
ਛੇੜੀ ਹੁਣ ਇੱਧਰ ਆਹ ਠੀਕ ਆ, ਆਹ ਬਾਅਦ ਟਾਈਮ
ਪੇਪਰਾਂ ਕਰਕੇ ਛੁੱਟੀ ਹੋਈ।
ਠੀਕ ਹੈ ਜੀ।
ਇਹ ਮਾਰਨਾ ਕੰਮ।
ਬਸ ਆਹ ਕੰਡਾ ਪਾਉਣਾ ਪੈਣਾ। ਕਹੀ ਕਹੀ ਇਹਦੇ ਮੰਗਾ, ਇਹਨੂੰ ਬਾਹਰ ਕੱਢਾ ਲੇਲੀ ਨੂੰ। ਆ ਤੇਰੇ ਆ ਲੇਲੀ ਬਾਹਰ ਕੱਢਣੀ ਸੀ। ਬਸ ਆ ਵਾਦੇ ਕੰਡਾ ਦਾ
ਹਾਂ ਜਗ੍ਹਾ ਲੈ ਲਈ ਤੰਗ ਕਰੂ।
ਦਬੂਗਾ ਫਿਰ ਉਹ ਲੇਲੀ ਜੀ ਕੱਢ ਕੇ ਸੁੱਕੀ ਮਿੱਟੀ ਪਾ ਹੋਣੀ ਉਰੇ।
ਨਹੀਂ ਪਹਿਲਾਂ ਵਿੰਦਰ ਬਾਈ ਨੇ ਕੱਢਣਾ ਕਿਹੜਾ? ਦੇਖ ਲੈ ਤੈਨੂੰ ਔਖਾ ਏ। Jagga boss ਬਣਦਾ, Jagga boss. ਓ ਅੱਜ ਉੱਥੇ ਨਹੀਂ ਤੈ ਨਹੀਂ ਜਾਣਾ
ਹੋਰ
ਬਾਈ ਤੇ ਨਹੀਂ ਆ ਹੋਣਾ। ਵੈਸੇ ਸੁਹਾਗੇ ਗੱਲ ਗੱਲ ਬਣ ਜਾਣੀ ਬਾਈ, ਰਸਤੇ ਵੀ ਲੱਗਦਾ
ਉਹ ਢਾਈ ਸੌ ਘੰਟੇ ਆਪਣਾ ਪੈਣਾ।
ਬਾਈ। ਹੈ ਤਾਂ ਔਖਾ ਦਾ ਇੱਕਣਾ ਟੋਏ ਚ ਪਲਟ ਸਕਦਾ ਦਾ।
ਹਾਂ ਹਾਂ
ਹਾਂ ਵੀ ਇੱਕ ਵਾਰ ਆਏ ਆ, ਹੁਣ ਉਦਾਂ ਵੀ ਹੁਣ ਛੇ ਮਹੀਨੇ ਮੌਜ ਰਹਿਣੀ ਹੈ।
ਇਹ ਚੱਲਿਆ। ਹਾਂ ਹਾਂ
ਕਿੰਨਾ? ਸੌ ਸੌ ਗੰਨਾ ਲੱਦਣਾ?
ਹੈ ਕਿਆ ਮੈਂ ਮੈਂ ਦੋ ਦੋ ਸੌ ਤੇ ਪਰੇ ਹੋ ਜਾਣਾ।
ਹਾਂ ਵਾਹ ਜੀ ਵਾਹ, ਮੋਟੀ ਪਰਚੀ ਲੱਦਣੀ ਹੈ ਦਬਦਾ ਕਿਤੇ ਆ। ਤੂੰ ਤੇਰਾ ਵੀ ਕੰਮ ਜਿਹਾ ਕਰਨਾ ਪੈਣਾ ਫਿਰ, ਆ ਵੀ ਤੰਗ ਕਰੂਗਾ।
ਕਿਹੜੇ ਦਾ ਮੈਂ ਦੇਖਦੇ ਆ ਕਈਆਂ ਨੂੰ ਕਹੂੰਗਾ ਵੀ ਥੋੜੀ ਬਹੁਤੀ ਜਾ ਕੇ ਬਾਹਰ ਲੱਦੋ।
ਅੱਛਾ ਘਰ ਲੱਦ ਲੂੰਗੇ।
ਦੇਖ ਪੁੱਛੂਗਾ ਜੇ ਮੰਨ ਗਏ, ਉਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ ਭਈਆਂ ਕੋਲ ਫਿਰ ਕਹਿੰਦੇ ਟਾਈਮ ਬਹੁਤ ਖਰਾਬ ਹੁੰਦਾ ਜੀ ਇੱਕ ਦੁਬਾਰਾ।
ਨਾ ਨਾ ਠੀਕ ਹੈ। ਹਾਂ ਇਹ ਤਾਂ ਹੈ, ਐ ਫਰਕ ਤਾਂ ਪੈਂਦਾ ਬਾਈ, ਕਿੱਥੇ ਖੇਤ 'ਚ ਕੋਲ ਤੇ ਲੱਦ ਲੈਣੀ ਭਾਈ।
ਹਾਂ ਹਾਂ
ਆਹ ਟੋਆ ਜ਼ਿਆਦਾ ਤਾਂ ਉਰੇ ਮਾੜਾ ਜਿਹਾ ਬਣ ਗਈ ਗੱਲ।
ਸੁਹਾਗਾ ਹੀ ਬਹੁਤ ਬੜਾ ਹੈ, ਛੋਟਾ ਸੁਹਾਗਾ ਚਾਹੀਦਾ।
ਉਹ ਚਾ ਬਿੰਦਰ ਬਾਈ ਉਹ ਵੱਢ ਲੈ ਮੜੀ ਢੈੜ ਜੀ, ਉਹ ਖੁੰਝਾ ਜਿਹਾ
ਨਹੀਂ ਹੋਣਾ ਇਹ ਉਹ ਕਰੂੰਗਾ ਹਲੇ ਤੇ ਜਗ੍ਹਾ ਅੰਦਰ।
ਸੁਹਾਗਾ ਚੌੜਾ ਜ਼ਿਆਦਾ। ਹਾਂ ਜੱਗਾ ਮੰਨ ਗਏ, ਜੱਗਾ ਜੱਗਾ ਬਹੁਤ ਹੈ, ਮੰਨ ਗਏ।
ਜਗ੍ਹਾ ਬਹੁਤ ਹੈ।
ਟਰੈਕਟਰ ਇਹ ਵੀ ਸੋਹਣਾ ਮਿਲ ਗਿਆ ਬਾਈ, ਸੈੱਟ ਹੈ ਇਹਦਾ ਵੀ ਇੰਜਣ। ਚੱਲ ਪਤਾ ਲਾਜੂ ਪਹਿਲੇ ਗੇੜੇ ਨੂੰ ਕਿੱਥੇ ਕੱਚ ਹੈ।
ਹਾਂ ਜੱਗੇ ਦਾ ਕਾਹਨੂੰ ਕੱਢਣਾ ਹੈ,
ਜੱਗੇ ਦਾ ਤੇ ਦਿੱਤੇ ਮਾਰਵਾ ਬਾਈ, ਉਹਦਾ ਦੋ ਦਿਨ ਲੱਗੂਗੇ।
ਦੁਬਾਰਾ ਵਾਰ ਹੋ ਗਿਆ ਪਿੰਡ ਵਾਲਾ।
ਦੂਆ ਅੱਜ ਲੱਦਣਾ, ਹਾਂ ਕੱਲੂ ਕੱਢੂਗੇ, ਪਰਸੋਂ ਲੱਦ ਦੂੰਗਾ। ਬਣ ਗਈ ਗੱਲ ਬਾਈ, ਲੱਗੇ ਤਾਂ ਦਸ ਕੁ ਮਿੰਟ ਆ। ਦੇਖੋ ਪਹਿਲਾਂ ਕਿਆ ਚੀਜ਼ ਸੀ, ਐਨ ਬਣ ਗਈ ਹੁਣ। ਦਲ ਦਲ ਜੇ ਵੀ ਕਰਤੀ ਲੋਟ ਮਾੜੀ ਜੀ, ਰੋੜੇ ਜੇ ਪਾਤੇ ਚਾਰ ਕੁ ਵਿੱਚ ਹੋ ਗਿਆ ਸਹੀ, ਲੰਘਣ ਜੋਗਾ ਉਰੇ ਨੂੰ ਵੀ। ਗਾਹਾਂ ਵੀ ਦੋ ਟੋਏ ਹੈਗੇ ਆ ਮੋਟੇ।
ਚੱਕ ਤੇ ਫੱਟੇ ਬਾਈ ਘਰ ਲੱਗ ਪਏ।
अनिल भाई जाता है हमनी के तू रह जा छिलवा के आवा। अच्छा रे दूर तो, अरे वो क्या देख रहे हो, दूर तो नहीं है ना ज्यादा।
ਲਓ ਜੀ ਬਾਈ, ਸਰਵੇਰ ਨੂੰ ਲੱਭਣ ਆਏ ਆ। ਜਿੰਨਾ ਵੀ ਮੋਰਿੰਡੇ ਮਿਲਦੀ ਆ ਪਰਚੀਆਂ ਸਾਰੀਆਂ ਦੱਲੇ ਕੋਲ ਆ। ਦੱਲੀ ਸਰਵੇਰ
ਦੱਲੀ ਵੀ ਹੁਣ ਮੈਂ ਬਾਹਰ ਕੱਟਣਾ ਪੈਂਦਾ।
ਵੱਢ ਚ ਲੱਭਣਾ ਪੈਂਦਾ।
ਹਾਂ, ਉਹੀ ਤਾਂ ਕਹਿੰਦਾ ਸਵੇਰ ਸਾਡਾ ਇਹ ਐ ਉਰੇ ਫਿਰਦਾ।
ਦੱਲੀ ਤੇਰੇ ਕੋਲ ਪਰਚੀਆਂ ਆਉਣ ਲੱਗ ਗਈਆਂ।
ਜਾ ਲੈ ਜਾ।
ਦੱਲੀ ਮਿੱਲ ਖ- ਪੱਕੀ ਆੜੀ ਲਾ ਲਈ ਮਿੱਲ ਵਾਲਿਆਂ ਕੇ ਹੈਂ।
ਆ ਤਿੰਨ ਘਰੇ ਪਈਆਂ, ਚਾਰ ਪਾਚੀਆਂ ਮੇਰੇ ਘਰੇ।
ਹਾਂ, ਮੈਂ ਕਹਿੰਦਾ ਗੰਨਾ ਵੀ ਖਤਰਨਾਕ ਬੀਜਿਆ ਵਾ, ਜਾ ਕੇ ਚੈੱਕ ਕਰ।
ਦਸ ਹੀ ਗਏ।
ਲੈ ਦੇ ਲੈ ਕੱਢ ਕੇ।
ਹਾਂ, ਪਚਾਸੀ।
ਹਾਂ, ਲੈ ਲੈ ਲੈ, ਆ ਜਾ ਆ ਜਾ ਮੈਂ।
ਆਹ ਕਿਹੜਾ ਅੱਛਾ ਆ ਨਹੀਂ ਹੈਗਾ।
ਆ ਕਿਹੜਾ ਇਹ ਅਠਾਰਾਂ ਇਹ ਤਾਂ ਦਸ ਹੀ ਉਹ
ਦੱਲੀ ਸੂਰ ਤਾਂ ਨਹੀਂ ਆਉਂਦਾ ਬਾਈ?
ਨਹੀਂ, ਆ ਜਾ ਸਾਹਮਣੇ ਦੇਖਦਾ।
ਹਾਂ
ਆ ਜਾ, ਤੈਨੂੰ ਵੱਢ ਕੇ ਆ ਜਾ, ਆ ਜਾ।
ਲੈ ਜੱਗਾ ਦੇਖ ਉਧਰ ਕਿ ਵਧੀਆ ਲੈਣਾ।
ਆ ਲੈ ਲੈ। ਨਹੀਂ,
ਇਹ ਤਾਂ ਪਿੱਛੇ ਵਾਲਾ, ਇਹ ਤਾਂ ਭਰੀ ਚ ਪਾ ਦੇਣਾ ਤਾਂ ਹੋਰ ਲੈ ਗਿਆ।
ਹਾਂ
ਦੋ ਲਾ ਉੱਥੇ ਤੇ ਉਹ ਵੱਡੀ ਉੱਥੇ ਤੇ
ਇਹ ਤਾਂ ਭਰੀ ਚ ਵੱਢ ਕੇ ਤੇ ਗੰਡਾਸਾ ਲੈ ਕੇ ਆਦਾ ਵੱਢ।
ਉਹ ਵੱਡਾ ਵਾ ਕਾਸੇ ਨਾਲ ਨਾ।
ਉਹ ਤੂੰ ਵੱਢ ਕੇ ਦੇ ਯਾਰ, ਐ ਨਾ ਕਰ ਧੱਕਾ ਨਾ।
ਦੱਲੀ ਕਿੰਨੇ ਕਿੱਲੇ ਲਾਏ ਪਏ ਉਰੇ? ਦੱਲੀ ਫੌਜੀ ਲੋਰ ਬਾਈ ਫਿਰ ਤਾਂ ਦਬਦਾ ਕਿਤੇ। ਦੱਲੀ ਕਿੰਨੀ ਜਗ੍ਹਾ ਲਾਈ ਪਈ ਉਰੇ?
ਇਹ ਤਾਂ ਬਹੁਤ ਆ।
ਉਰੇ ਪਤਾ ਨਹੀਂ ਕਿੰਨਾ ਹੈ ਜੱਗੇ, ਕਾਫੀ ਕਿੱਲੇ ਉਰੇ ਲਾਏ ਪਏ
ਉਹ ਤੱਕ ਲੱਗਦੇ ਆ।
ਹੈਂ।
ਹੱਥ ਨਾਲੇ ਪੱਟ ਲਿਆ।
ਦੱਲੀ ਕਿੰਨੀਆਂ ਪਰਚੀਆਂ ਹੋ ਜੂ ਉਰੇ ਤੇ?
ਹੈ ਇਹਦੀ ਗਈ ਵੀ ਆ।
ਤੀਹ ਨਹੀਂ, ਉਰੇ ਡੇਢ ਸੌ ਲੱਦਣਾ ਕਿ ਸੌ?
ਇਹ ਸੌ ਹੀ ਲੈ ਕੇ ਜਾਣਾ,
ਇਹ ਵਾਲੇ ਆ।
ਸੌ
ਸੌਖਾ ਰਹਿੰਦਾ।
ਹੂੰ
ਹਾਂ, ਸੌ ਸੌਖਾ ਰਹਿੰਦਾ ਰਸਤੇ ਰੁਸਤੇ ਚੜਾਈਆਂ। ਹੋਰ ਜੱਗੇ ਮਿੱਠਾ ਵੀ ਹੈਗਾ।
ਹੂੰ ਪੂਰਾ ਮਿੱਠਾ ਕਰਨਾ।
ਹਾਂ, ਹੋਰ ਦੱਲੀ ਕਿਆ ਹਾਲ ਆ?
ਹਾਂ
ਡਿਊਟੀ ਪੱਕੀ ਲੱਗ ਗਈ ਮਿੱਲ ਚ?
ਹੂੰ ਇਹਦਾ ਫਾਇਦਾ ਹੈ, ਖਾਲੀ ਹੋ ਗਿਆ ਅੱਜ।
ਦਬਦਾ ਕਿਤੇ। ਹਾਂ,
ਹੱਥ ਵੀ ਤੜਕੇ ਚਾਰ ਵਜੇ ਗਿਆ, ਹੁਣ ਘੰਟਾ ਲਾ ਕੇ ਅੰਦਰ ਚਲੇ ਗਿਆ।
ਅੱਛਾ, ਹਾਲੇ ਭੀੜ ਨਹੀਂ ਹੈਗੀ।
ਭੀੜ ਕਿੱਥੇ ਆ?
ਹਾਂ ਹਾਂ,
ਦਸ ਕਟਾ ਲਈ ਸਾਰੀ ਉੱਥੇ ਸਿੱਧਾ ਹੀ ਗਿਆ ਬਾ, ਮੁੜ ਕੇ ਆ ਜਾ।
ਤਾਂ ਲਾਤੇ ਕੋਈ ਕਿਹੜਾ?
ਮੈਂ ਲਾਇਆ ਇੱਕ ਗੇੜਾ
ਕਿੰਨਾ ਟਾਈਮ ਲੱਗਿਆ?
ਤੇ ਮੈਂ ਕਿਹਾ ਤਾਂ ਉਹਨੇ ਸ਼ਾਮ ਨੂੰ ਦਸ ਗਿਆਰਾਂ ਵਜੇ ਗਿਆ, ਸ਼ਾਮ ਨੂੰ ਅੱਠ ਵਜੇ ਨੂੰ ਆ ਕੇ ਘਰੇ
ਹਾਂ, ਨਜ਼ਾਰਾ ਐਕਣਾ ਚਾਹੀਦਾ ਸਿਸਟਮ ਵੀ ਨਾਲ ਦੀ ਨਾਲ
ਆਪਣੇ ਰਿਸ਼ਤੇਦਾਰ ਮਿਲ ਕੇ ਆਇਆ।
ਮਿਲਿਆ ਸਾਡੇ ਇਸ ਤਰ੍ਹਾਂ ਨੂੰ।
ਹਾਂ, ਚਾਹ ਪਾਣੀ ਪਿਲਾਇਆ ਉਹਨੂੰ।
ਵਾਹ ਠੀਕ ਹੈ, ਬੰਦਾ ਵਧੀਆ ਉਹ ਵੀ।
ਹਾਂ, ਮੈਂ ਕਿਹਾ ਚਾਹ ਪਾਣੀ ਪਿਲਾਏਗਾ ਮੈਨੂੰ ਆਉਂਦੇ ਹੋਏ।
ਹਾਂ
ਮਾਂ ਦੇ ਮੈਂ ਉੱਤੇ ਦੇਖਿਆ ਉਹਦੇ ਤੇ ਗਰਮ ਕਰਕੇ ਕਹਿੰਦੇ ਉਹ ਟੱਕਰ ਗਿਆ, ਚਾਹ ਪਾਣੀ ਮੈਂ ਆ ਜਾ ਮੇਰੇ ਕਲਾਸ ਬੁਲਾ ਰੱਖਿਆ ਹੋਇਆ, ਮੈਂ ਕੇ ਦੇ ਤਰ ਮੈਂ
ਹਾਂ, ਨਾ ਨਾ ਠੀਕ ਹੈ, ਠੀਕ ਹੈ। ਜੱਗਾ ਕਿੱਥੇ ਗਿਆ?
ਉਹ ਕਿਤੇ ਉਹ ਹੋ ਗਿਆ।
ਜੱਗਾ ਬਾਈ ਬੰਦਿਆਂ ਕੋਲ ਗਿਆ ਇੱਧਰ ਵਿੱਚ।
ਸਿਲੰਡਰ ਮਿਲਦੇ ਆ।
ਚੜਾਈ ਆ ਬਾਈ ਮਨੇ ਦੀ, ਘਰ ਤੇ ਸਿਲੰਡਰ ਮਿਲਦੇ ਕਹਿੰਦੇ, ਦੇਖੋ ਲੈ ਲੈ ਦੋ ਸਿਲੰਡਰ ਘਰੇ। ਲਓ ਜੀ ਬਾਈ ਘਰ ਆ ਗਏ ਤੇ ਇਹ ਜੱਗੇ ਦੇ ਭਈਏ ਲੱਗੇ ਤੇ ਬਾਈ ਪਰਚੀ ਲੋਡ ਕਰਨਾ। ਨਹੀਂ ਜੱਗੇ ਨੇ ਵੀ ਅੱਜ ਹੀ ਆਣਾ ਤਾਂ ਅੱਜ ਬਾਈ ਟਰਾਲੀ ਖਿੱਚ ਮੁਕਾਬਲਾ ਏ।
ਸਾਡੇ ਨੌਕਲੇ ਪੈ ਜਾਂਦਾ ਬਾਈ ਖੇੜੀ ਪਿੰਡ, ਹਰੀਪੁਰ ਵਾਲੀ ਸਾਈਡ ਨੂੰ, ਉੱਥੇ ਜਾਣਾ ਤਾਂ। ਜੀ ਜੱਗੇ ਦਾ ਵੀ ਕਰਦਾ ਤਾਂ ਥੋੜ੍ਹਾ ਜਿਹਾ ਗੰਨੇ ਦੀਆਂ ਪਰਚੀ ਆਉਣ ਕਰਕੇ ਫਸਿਆ ਪਿਆ ਏ, ਤਾਂ ਕਰਕੇ ਫਿਰ ਅੱਜ ਭੂਰੀ ਜਾ ਰਿਹਾ ਏ ਅਤੇ ਭੂਰੀ ਦਾ ਸਾਲਾ ਏ, ਰੋਡੀ ਵੀ ਕਹਿੰਦਾ ਏ, ਕਈ ਜਾਣੇ ਜਾ ਰਹੇ ਆ। ਵੀਡੀਓ ਬਣਾਉਂਗੇ ਬਾਈ, ਉਹ ਕੱਲ੍ਹ ਨੂੰ ਆਊਂਗੀ। ਮਹਾਂ ਆਪਾਂ ਘਰ ਆ ਗਏ ਤੇ ਨਹਾ ਕੇ ਕੱਪੜੇ ਪਾ ਕੇ ਚੱਲਦੇ ਉੱਧਰ ਨੂੰ, ਤੁਹਾਨੂੰ ਦਿਖਾਉਂਦੇ ਆ ਟਰਾਲੀ ਖਿੱਚ ਮੁਕਾਬਲਾ। ਪਚਾਸੀ ਆ ਬਾਈ ਜਿਹੜਾ ਪੰਜ ਸੌ ਆਪਣਾ, ਉਹ ਵੀ ਹੁਣ ਚੌਦਾਂ ਦੇ ਟਾਇਰ ਪਾ ਲਏ, ਸੋਲਾਂ ਦੇ ਟਾਇਰ ਕੱਢਤੇ ਤੇ ਉਹ ਫਿਰ ਜ਼ਿਆਦਾ ਬੜੇ ਤੇ। ਅੱਜ ਚੌਦਾਂ ਦੇ ਟਾਇਰਾਂ ਮਾ ਚੱਲੂਗਾ। ਉਹ ਕੱਲ੍ਹ ਵਾਲੀ ਵੀਡੀਓ 'ਚ ਦੇਖੀਏ, ਦੇਖਿਓ ਤੁਸੀਂ। ਬਾਕੀ ਆਪਣੇ ਵਾਲਾ ਘੋੜਾ ਖੜਾ ਜੀ, ਗੱਡੀ ਗਈ ਵੀ ਅੱਜ। ਇਹਦੀ ਜਗ੍ਹਾ ਵੈਸੇ ਉੱਥੇ ਹੁੰਦੀ ਸੀ, ਹੁਣ ਇੱਧਰ ਖੜਨ ਲੱਗ ਗਿਆ। ਇਹ ਆਪਾਂ ਨੇ ਹੁਣ ਉੱਧਰ ਕਰ ਦੇਣਾ ਕਿਉਂਕਿ ਇੱਥੇ ਥੋੜ੍ਹਾ ਜਿਹਾ ਬਾਹਰ ਆ ਜਾਂਦਾ। ਦੇਖੋ ਇਹ ਪਿਓਸ ਪੈਂਦੀ ਇਹਦੇ ਪਾ, ਕਰਦੇ ਇਹਨੂੰ ਵੀ ਲੋਟ। ਬਾਕੀ ਬਾਈ ਬੰਪਰ ਰਿਮ ਵਜਨ ਆ, ਦੇਖੋ ਟਾਇਰ ਦਬਿਆ ਪਿਆ ਇਹ।